ਸਤਿ ਸ਼੍ਰੀ ਅਕਾਲ ਜੀ, India spotlight 24 news channel ਵੇਖ ਰਹੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਖਬਰ ਸ਼ਹਿਰ ਬਟਾਲਾ ਤੋਂ ਨਸ਼ਰ ਕਰਨ ਜਾ ਰਹੇ ਹਾਂ। ਸੇਵਾ ਦਾ ਭਾਵਨਾ ਤੁਸੀਂ ਬਹੁਤ ਵੇਖੀਆਂ ਹੋਣਗੀਆਂ, ਕਿਉਂਕਿ ਆਉਣ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਵਰਗਾ ਇੱਕ ਦਿਨ ਬਣੇ ਸੀ ਕਿ ਹੜ੍ਹ ਆਏ ਸਨ ਤੇ ਲੋਕਾਂ ਨੇ ਇੱਕ ਦੂਜੇ ਦੀ ਬਹੁਤ ਮਦਦ ਕੀਤੀ ਸੀ। ਅੱਜ ਇੱਕ ਨੌਜਵਾਨ ਨਾਲ ਮਿਲਾਨ ਜਾ ਰਹੇ ਹਾਂ, ਜਿਹੜਾ ਨੌਜਵਾਨ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਲੱਸੀ ਦੇ ਗਲਾਸ ਪੀਂਦੇ ਹੋਏ ਦਿਖਾਈ ਦੇ ਰਹੇ ਨੇ। ਇਹ ਲੱਸੀ ਕੋਈ ਮੁੱਲ ਦੀ ਲੱਸੀ ਨਹੀਂ ਹੈ। ਇਹ ਭਰਾ ਇੱਕ ਆਪਣਾ ਵੀਰ ਆਇਆ ਬਟਾਲਾ ਸ਼ਹਿਰ ਦੇ ਵਿੱਚ, ਗੱਲਬਾਤ ਜ਼ਰੂਰ ਕਰ ਲੈਂਦੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਗੁਰਮੇਜ ਸਿੰਘ, ਪਿੰਡ ਵਡਾਲਾ ਗ੍ਰੰਥੀਆਂ ਜੀ।
ਲੱਸੀ ਵਾਲਾ ਉਪਰਾਲਾ ਕਿੱਥੋਂ ਮਨ ਚ ਆ ਗਿਆ ਕਿ ਲੱਸੀ ਪਿਲਾਣੀ ਲੋਕਾਂ ਨੂੰ?
ਮੈਂ ਜੀ ਇੱਦਾਂ ਸੇਵਾ ਕਰਦਾ ਵਾ, ਜਿੱਦਣ ਮੇਰਾ ਮੌਕਾ ਮਹਾਰਾਜ ਦਿੰਦਾ ਵਾ, ਮੈਂ ਗੁਰਦੁਆਰਾ ਫਲਾਹੀ ਸਾਹਿਬ ਤੋਂ, ਚਲੋ ਬਾਬਾ ਜੀ ਆਂਹਦੇ ਵੀ ਲੱਸੀ ਚਲੋ ਕਰ ਲਿਆ ਕਰੋ ਸੇਵਾ ਜਿੱਦਾਂ ਹੁੰਦੀ, ਤੇ ਮਹਾਰਾਜ ਜਦੋਂ ਮੈਨੂੰ ਮੌਕਾ ਦਿੰਦਾ ਮੈਂ ਜਾਂਦਾ ਜ਼ਰੂਰ ਲੱਸੀ ਮੁਲਾਜ਼ਮਾਂ ਭਰਾਵਾਂ ਨੂੰ, ਜਿਹੜਾ ਹੋਰ ਵੀ ਸਰਧਾਵਾਨ ਛਕ ਸਕਦਾ ਵਾ। ਚਲੋ ਮਹਾਰਾਜ ਨੇ ਜੋ ਉਦਮ ਬਖਸ਼ਿਆ ਉਹ ਕਰੀਦਾ ਵਾ ਜਿੰਨਾ ਕੁਝ ਹੈਗਾ ਵਾ।
ਕਿੰਨੀ ਕੁ ਲੱਸੀ ਲੈ ਕੇ ਆਉਂਦੇ ਹੋ ਉੱਥੇ ਬਟਾਲੇ ਤੋਂ?
ਇਹ ਜੀ ਘੱਟੋ ਘੱਟ 15-20 ਕਿਲੋ ਹੁੰਦੀ ਆ।
15-20 ਕਿਲੋ ਲੱਸੀ ਲੈ ਕੇ ਆਣੀ ਤੇ ਲੋਕਾਂ ਦੀ ਸੇਵਾ ਕਰਨੀ ਹੈ। ਇਹ ਕੀ ਪੁਲਿਸ ਮੁਲਾਜ਼ਮਾਂ ਪਿਲਾਉਂਦੇ ਕਿ ਜਿਹੜਾ ਮਰਜ਼ੀ ਇੱਥੇ?
ਨਹੀਂ, ਜਿਹੜਾ ਮਰਜ਼ੀ ਵੀ ਪੀ ਸਕਦਾ, ਮੁਲਾਜ਼ਮ ਵੀ ਪੀ ਸਕਦੇ ਆ, ਜਿਹੜਾ ਮਰਜ਼ੀ। ਮੇਰੇ ਲਈ ਹਰ ਇੱਕ ਬਰਾਬਰ ਵਾ, ਕੋਈ ਮੰਗਤਾ ਵੀ ਆ, ਭਾਵੇਂ ਕੋਈ ਜਿਹਦਾ ਕੋਈ ਕਮਜ਼ੋਰ ਆਦਮੀ ਵੀ ਆ, ਮੈਂ ਹਰ ਇੱਕ ਨੂੰ ਬਰਾਬਰ ਸਮਝਦਾ ਵਾਂ।
ਕਦੀ ਫੇਰਾ ਨਹੀਂ ਮਾਰਿਆ? ਸਿਵਲ ਹਸਪੀਟਲ ਬਟਾਲੇ ਦੇ ਵਿੱਚ ਵੀ ਕਾਫੀ ਮਰੀਜ਼ ਹੁੰਦੇ, ਕਦੀ ਉੱਥੇ ਨਹੀਂ ਕਦੀ ਚੱਕਰ ਵੱਜਿਆ ਆਪਣਾ?
ਉੱਥੇ ਵੀ ਚਲੋ ਮਹਾਰਾਜ ਨੇ ਉਦਮ ਬਖਸ਼ਿਆ ਤਾਂ ਉੱਥੇ ਵੀ ਜ਼ਰੂਰ ਜਾਇਆ ਕਰਾਂਗੇ ਮਾਲਕ ਬੇਟੇ ਦਾ।
ਉੱਥੇ ਵੀ ਕਾਫੀ ਮਰੀਜ਼ ਹੁੰਦੇ ਨੇ, ਬਜ਼ੁਰਗ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਇਸ ਚੀਜ਼ ਦੀ ਕਾਫੀ ਲੋੜ ਆ। ਹਾਂਜੀ। ਤੇ ਉੱਥੇ ਵੀ ਕਦੀ ਸਾਡੇ ਵੱਲੋਂ ਵੀ ਇੱਕ ਤੁਹਾਨੂੰ ਮੈਸੇਜ ਹੈ, ਉੱਥੇ ਵੀ ਇੱਕ ਵਾਰੀ ਚੱਕਰ ਜ਼ਰੂਰ ਮਾਰੋ।
ਪਹਿਲਾਂ ਪਤਾ ਹੁੰਦਾ ਤੇ ਮੈਂ ਅਵੱਸ਼ ਉੱਥੇ ਵੀ ਜਾਇਆ ਕਰਦਾ। ਲੱਸੀ ਤਾਂ ਚਲੋ ਮੱਸਿਆ ਤੋਂ ਅਗਲੇ ਦਿਨ ਬਹੁਤ ਕਾਫੀ ਜ਼ਿਆਦਾ ਹੁੰਦੀ ਆ ਗੁਰਦੁਆਰਾ ਫਲਾਹੀ ਸਾਹਿਬ। ਬਾਬਾ ਦਲੇਰ ਸਿੰਘ ਜੀ ਵੀ ਚਲੋ ਆਂਹਦੇ ਵੀ ਚਲੋ ਸੇਵਾ ਕਰ ਦਿਆ ਕਰੋ ਜਿੰਨੀ ਹੁੰਦੀ ਤੁਹਾਡੀ ਸਰਧਾ ਵਾ।
ਇਹ ਲੱਸੀ ਕਿਤੇ ਉਹ ਤੇ ਨਹੀਂ ਜਿਹੜੀ ਰੈਡੀਮੇਡ ਆਉਂਦੀ, ਕਿਤੇ ਪੈਕਟ ਪਾੜ ਕੇ ਵਿੱਚ ਲਿਆਂਦੇ ਹੋ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਪਿਓਰ ਲੱਸੀ ਆ, ਚਾਟੀ ਦੀ ਲੱਸੀ ਆ। ਤੇ ਜਦੋਂ ਮੱਸਿਆ ਤੇ ਸੇਵਾ ਹੁੰਦੀ ਆ, ਦੁੱਧ ਦੀ ਸੇਵਾ ਹੁੰਦੀ ਫਲਾਹੀ ਸਾਹਿਬ, ਦੁੱਧ ਕਾਫੀ ਇਕੱਠਾ ਹੁੰਦਾ ਵਾ, ਇਸ ਕਰਕੇ ਉਹ ਅਗਲੇ ਦਿਨ ਬਹੁਤ ਦੁੱਧ ਜ਼ਿਆਦਾ ਇਕੱਠਾ ਹੁੰਦਾ, ਉਹ ਰਿੜਕਦੇ ਆ, ਦਹੀਂ ਬਣਾਉਂਦੇ, ਮੱਖਣ ਕੱਢਦੇ ਆ।
ਤੇ ਫਿਰ ਇਹ ਲੱਸੀ ਰਿੜਕਦਾ ਕੌਣ ਆ ਫਿਰ?
ਇਹ ਲੱਸੀ ਜੀ ਮਸ਼ੀਨ ਨਾਲ ਰਿੜਕਦੇ ਉੱਥੇ, ਮੋਟਰ ਲੱਗੀਆਂ ਵੱਡੀਆਂ ਗੁਰਦੁਆਰਾ ਫਲਾਹੀ ਸਾਹਿਬ। ਤੇ ਉੱਥੋਂ
ਘਰ ਵਾਲਿਆਂ ਨੇ ਕਦੀ ਕਿਹਾ ਨਹੀਂ ਕਿ ਲੱਸੀ ਲੈ ਕੇ ਤੁਸੀਂ ਬਟਾਲਾ ਚੱਲ ਜਾਂਦੇ ਹੋ ਤੇ ਕਿਹੜੇ ਕੰਮੀਂ ਲੱਗੇ?
ਨਹੀਂ, ਉਹ ਮੇਰੇ ਨਾਲ ਦੇ ਵੀ ਜਿਹੜੇ ਮੇਰੇ ਮਿਸਿਜ਼ ਆ, ਉਹ ਸਰਧਾਵਾਨ ਆਂਹਦੇ, ਕੋਈ ਨਹੀਂ, ਤੁਹਾਡੀ ਇੱਛਾ ਵਾ, ਤੁਸੀਂ ਆਪਣੀ ਮਰਜ਼ੀ ਨਾਲ ਜੋ ਵੀ ਕਰਨਾ ਕਰੋ ਜੀ।
ਤੇ ਹੁਣ ਵੇਖੋ, ਲੱਸੀ ਤੇ ਕਹਿੰਦੇ ਨੇ ਗਰਮੀ ਦੀ ਜ਼ਿਆਦਾ ਪੀਣੀ ਚਾਹੀਦੀ, ਮੌਸਮ ਵੈਸੇ ਬਦਲ ਰਿਹਾ, ਅੱਗੋਂ ਫਿਰ ਲੱਸੀ ਦਾ ਉਪਰਾਲਾ ਕਿ ਹੋਰ ਵੀ ਕੋਈ ਨਵੀਂ ਚੀਜ਼ ਸੋਚੀ ਹੈ ਕੋਈ?
ਕੋਈ ਨਹੀਂ, ਮਹਾਰਾਜ ਜੋ ਵੀ ਇੱਛਾ ਬਖਸ਼ੂਗਾ, ਅਸੀਂ ਕਰਾਂਗੇ ਆਪਣੇ ਵੱਲੋਂ ਜੋ ਵੀ।
ਇੱਕ ਵਾਰੀ ਆਪਣੇ ਪਿੰਡ ਦਾ ਪਤਾ ਤੇ ਆਪਣਾ ਐਡਰੈਸ ਜ਼ਰੂਰ ਦੱਸ ਦਿਓ।
ਮੈਂ ਗੁਰਮੇਜ ਸਿੰਘ, ਪਿੰਡ ਵਡਾਲਾ ਗ੍ਰੰਥੀਆਂ। ਮੇਰਾ ਆਪਣਾ ਖੁਦ ਦਾ ਚੈਨਲ ਜੀ ਮੀਡੀਆ ਲਾਈਵ, ਮੈਂ ਲਾਈਵ ਟੈਲੀਕਾਸਟ ਕਰਦਾ ਵਾਂ, ਕੁਸ਼ਤੀਆਂ, ਕਬੱਡੀਆਂ, ਜੋ ਵੀ ਮਤਲਬ ਫੰਕਸ਼ਨ ਹੁੰਦੇ ਆ ਤੇ
ਇਹ ਜੀ ਬਟਾਲਾ ਗ੍ਰੰਥੀਆਂ ਤੋਂ ਬਟਾਲਾ ਪਹੁੰਚੇ ਨੇ ਅੱਜ ਸਾਡੇ ਵੀਰ, ਜਿਹੜੇ ਆਪ ਖੁਦ ਲਾਈਵ ਚੈਨਲ ਚਲਾਉਂਦੇ ਨੇ, ਪਰ ਅੱਜ ਸੇਵਾ ਦਾ ਮੌਕਾ ਕਰਦੇ ਹੋਏ ਅਸੀਂ ਖੜੇ ਹਾਂ ਭਰਾ ਦੇ ਕੋਲ, ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ, ਕਿਉਂਕਿ ਕਈ ਸੰਜੋਗੀ ਨਜ਼ਰ ਆਏ ਸਨ ਜਦੋਂ ਬਟਾਲਾ ਸ਼ਹਿਰ ਦੇ ਵਿੱਚ, ਪੂਰੇ ਪੰਜਾਬ 'ਚ ਹੜ੍ਹ ਵਰਗਾ ਇੱਕ ਮਾਹੌਲ ਬਣਿਆ ਸੀ ਤੇ ਲੋਕਾਂ ਨੇ ਜਾ ਜਾ ਕੇ ਸੇਵਾ ਕੀਤੀਆਂ ਸਨ। ਗੱਲਬਾਤ ਜ਼ਰੂਰ ਕਰ ਲੈਂਦੇ ਆ ਭਰਾ। ਜੀ, ਜੀ, ਜੀ।
ਮੈਂ ਜੀ ਰਮਦਾਸ ਏਰੀਏ 'ਚ, ਚਲੋ ਜੋ ਵੀ ਮੇਰੇ ਕੋਲ ਸਰਦਾ ਵਾ, ਮੈਂ ਉੱਥੇ ਵੀ ਆਪਣੇ ਬਾਈਕ ਤੇ ਮੇਰੀ ਮਿਸਿਜ਼, ਮੇਰਾ ਬੇਟਾ, ਇੱਕ ਹੋਰ ਸੱਜਣ ਮਿੱਤਰ ਜਾ ਕੇ ਅਸੀਂ ਉੱਥੇ ਵੀ ਜੋ ਸਾਡੀ ਸਰਦਾ ਖੜਦੇ ਰਹੇ ਹਾਂ, ਜਿੱਦਾਂ ਬਿਸਕੁਟ ਲਗਾ ਲਓ, ਰਸ ਲਾ ਲਓ, ਜਿੱਦਾਂ ਹੋਰ ਵੀ ਬੀਬੀਆਂ ਦੇ ਵਰਤਣ ਵਾਲਾ ਸਮਾਨ, ਜਿੱਦਾਂ ਉਹ ਅਸੀਂ ਸਾਰਾ ਕੁਝ ਹੀ ਆਪਣੇ ਕੋਲੋਂ ਖੜਦੇ ਰਹੇ ਹਾਂ। ਚਲੋ ਕੁਝ ਸਾਡਾ ਇੱਕ ਮੰਨੂ ਬਾਊ ਜੀ ਆ, ਮੰਨੂ ਪਟਾਕਾ ਬਟਾਲੇ ਤੋਂ।
ਮਹਿੰਦਰ ਪਟਾਕਾ ਜੀ ਦੇ ਬੇਟੇ।
ਹਾਂਜੀ, ਹਾਂਜੀ।
ਜੀ, ਜੀ।
ਹਾਂਜੀ, ਉਹ ਮੇਰੇ ਸੱਜਣ ਯਾਰ, ਉਹ ਵੀ ਆਪਣੇ ਕੋਲੋਂ ਬਹੁਤ ਹੀ ਮਦਦ ਕਰਦੇ ਰਹੇ ਆ। ਜੋ ਵੀ ਕਹਿੰਦੇ ਰਹੇ ਆ, ਮੈਂ ਕਹਿੰਦਾ ਰਿਹਾ, ਉਹ ਵੀ ਆਂਹਦੇ ਨਹੀਂ, ਸਾਡੇ ਵੱਲੋਂ ਵੀ ਜੋ ਖੜਨਾ ਖੜ। ਜਿੱਦਾਂ ਉੱਧਰ ਮੋਮਬੱਤੀ ਦੀ ਲੋੜ ਆ ਜ਼ਿਆਦਾ, ਮੋਮਬੱਤੀ, ਡੱਬੀਆਂ ਤੀਲਾਂ ਦੀ ਜ਼ਿਆਦਾ ਲੋੜ ਸੀ, ਉਹ ਜ਼ਿਆਦਾ ਚੀਜ਼ਾਂ ਖੜੀਆਂ। ਚਲੋ ਜਿੰਨੇ ਕੁ ਅਸੀਂ ਗਰੀਬ ਜੋਗੇ ਆ, ਬਾਕੀ ਸਾਡੇ ਮੰਨੂ ਬਾਊ ਜੀ ਹੋਣਾਂ ਬਹੁਤ ਮਦਦ ਕੀਤੀ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ।
ਇਹ ਨੌਜਵਾਨ ਦੀਆਂ ਤੁਸੀਂ ਗੱਲਾਂ ਤੇ ਸੁਣੀਆਂ ਹੋਣਗੀਆਂ, ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਨੌਜਵਾਨ ਦੀ ਸੇਵਾ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਤਸਵੀਰਾਂ 'ਚ ਤਾਂ ਦੱਸ ਦਈਏ ਕਿ ਸਵੇਰੇ ਅਗਲੇ ਉੱਠਦੇ ਨੇ, ਜਾਗਦੇ ਨੇ, ਨਾਲ ਹੀ ਉੱਠਦੇ ਨੇ, ਸਵੇਰੇ ਡੋਲੂ ਭਰਦੇ ਆ ਤੇ ਸ਼ਹਿਰ ਬਟਾਲਾ ਦੇ ਵਿੱਚ ਲੱਸੀ ਲੈ ਕੇ ਆ ਜਾਂਦੇ ਆ, ਅਗਰ ਕਿਸੇ ਨੂੰ ਲੱਸੀ ਜ਼ਰੂਰਤ ਹੈ, ਕਿਉਂਕਿ ਅਸੀਂ ਇਸ ਟਾਈਮ ਖੜੇ ਹਾਂ ਬਟਾਲਾ ਸ਼ਹਿਰ ਦੇ ਹਸਲੀ ਪੁਲ ਦੇ ਵਿਖੇ ਵਿਸ਼ਾਲ ਮੈਗਾ ਮਾਰਟ ਸਾਹਮਣੇ, ਜਿੱਥੇ ਪੁਲਿਸ ਦਾ ਨਾਕਾ ਲੱਗਾ ਸੀ। ਪੁਲਿਸ ਵਾਲਿਆਂ ਨੂੰ ਲੱਸੀ ਪਿਲਾ ਰਹੇ ਸੀ, ਰਾਹਗੀਰਾਂ ਨੂੰ ਜਾਂਦੇ ਲੱਸੀ ਪਿਲਾ ਰਹੇ ਦਿਖਾਈ ਦਿੱਤੇ ਸੀ ਤੇ ਅਸੀਂ ਗੱਲਬਾਤ ਕੀਤੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਨੌਜਵਾਨ ਦਾ ਜਿਹੜਾ ਉਪਰਾਲਾ ਹੈ ਕਿਸ ਤਰ੍ਹਾਂ ਦਾ ਲੱਗਾ। ਅਗਲੀ ਅਪਡੇਟ ਦੇ ਨਾਲ ਗੱਲ ਕਰਦੇ ਹਾਂ, ਗਾਂਧੀ ਚੌਂਕ 'ਚ ਖੜੇ ਹਾਂ, ਪੁਲਿਸ ਮੁਲਾਜ਼ਮ ਜਿਹੜੇ ਸਾਡੇ ਨਾਲ ਨੇ, ਕਿਉਂਕਿ ਸੇਵਾ ਬੜੀ ਵੱਡੀ ਚੀਜ਼ ਹੈ। ਭਾਈ ਸਾਹਿਬ ਪਹੁੰਚੇ ਨੇ ਬਟਾਲਾ ਸ਼ਹਿਰ ਦੇ ਵਿੱਚ। ਰਜਿੰਦਰ ਜੀ, ਪਹਿਲਾਂ ਉਪਰਾਲਾ ਕਿੱਦਾਂ ਦਾ ਲੱਗਾ? ਦੇਖੋ, ਐਡੀ ਦੂਰੋਂ ਬਟਾਲਾ ਗ੍ਰੰਥੀਓਂ ਚੱਲ ਕੇ ਆਏ ਨੇ, ਕਿੱਦਾਂ ਦਾ ਉਪਰਾਲਾ ਲੱਗਾ?
ਬਿਲਕੁਲ ਜੀ, ਉਪਰਾਲਾ ਬਹੁਤ ਸ਼ਲਾਘਾਯੋਗ ਆ, ਬਹੁਤ ਵਧੀਆ ਉਪਰਾਲਾ ਵਾ। ਤੇ ਮੈਂ ਭਾਈ ਸਾਹਿਬ, ਭਾਈ ਗਣੇਸ਼ ਜੀ ਦਾ ਧੰਨਵਾਦ ਕਰਦਾ ਵਾਂ, ਜਿਹੜਾ ਆ ਹੁਣ ਯਕਦਮ 2-4 ਦਿਨ ਤੋਂ ਗਰਮੀ ਵਧੀ ਆ, ਮੌਸਮ ਹੋ ਗਿਆ ਹੋ ਜਾ ਤੇਜ਼ ਤੇਜ਼, ਜਿਨ੍ਹਾਂ ਨੇ ਸਾਨੂੰ ਅੱਜ ਲੱਸੀ ਦੀ ਸੇਵਾ ਲਾਈ ਹੈ, ਲੱਸੀ ਪਿਆਲ ਕੇ ਗਏ ਨੇ ਤੇ ਬਹੁਤ ਵਧੀਆ ਉਪਰਾਲਾ ਭਾਜੀ, ਇਹ ਕੋਈ ਕੋਈ ਬੰਦਾ ਕਰਦਾ। ਤੇ ਸਭ ਤੋਂ ਵੱਧ ਧੰਨਵਾਦ ਤੁਹਾਡਾ ਭਾਜੀ ਅਖਿਲ ਮਲਹੋਤਰਾ ਜੀ, ਜਿਹੜਾ ਤੁਸੀਂ ਇੰਨਾ ਪੁਲਿਸ ਦਾ ਸਹਿਯੋਗ ਯਾਨੀ ਕਿ ਕਰਦੇ ਜੇ, ਪੁਲਿਸ ਦਾ ਸਾਥ ਦਿੰਦੇ ਜੇ, ਪੁਲਿਸ ਤੁਹਾਡੇ ਜਿੰਨੀ ਹੈ ਜੀ। ਬਾਕੀ ਬਹੁਤ ਵਧੀਆ ਉਪਰਾਲਾ ਲੱਗਾ ਜੀ।
ਲੱਸੀਆਂ ਤਾਂ ਕਾਫੀ ਲੋਕਾਂ ਨੇ ਪੀਤੀਆਂ ਹੋਣੀਆਂ, ਪਰ ਜਿਹੜੀ ਘਰ ਦੀ ਲੱਸੀ ਦਾ ਆਨੰਦ ਹੀ ਵੱਖਰਾ ਹੁੰਦਾ ਹੈ।
ਭਾਜੀ, ਇਹ ਲੱਸੀ ਜਿਹੜੀ ਹੈ ਨਾ, ਇਹਦੇ ਵਿੱਚ ਕੋਈ ਕੈਮੀਕਲ ਤਾਂ ਨਹੀਂ ਹੈਗਾ, ਉਹਨਾਂ ਵਿੱਚ ਜੀ ਬੜੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ। ਇਹ ਘਰ ਦੀ ਲੱਸੀਆਂ ਮਾਤਾ ਪੁਰਾਣੀਆਂ ਜਨਾਨੀਆਂ ਰਿੜਕਦੀਆਂ ਹੁੰਦੀਆਂ ਸੀ। ਇਹ ਵਿਰਸਾ ਜਿਹੜਾ ਨਾ ਵਿਰਸਾ, ਪੰਜਾਬੀ ਵਿਰਸਾ, ਇਹ ਪੁਰਾਣਾ ਯਾਦ ਕਰਦੇ ਨੇ ਕੋਈ ਕੋਈ ਪਿੰਡਾਂ ਵਾਲੇ। ਤੇ ਇਹ ਬਹੁਤ ਵਧੀਆ ਸੰਯੋਗ ਹੈ ਜਿਹੜਾ ਨਾ ਇਹਨਾਂ ਨੇ ਪੁਰਾਣੇ ਵਿਰਸੇ ਦੇ ਮੁਤਾਬਕ ਸਾਨੂੰ ਇਹ ਲੱਸੀ ਪਿਆਲੀ ਹੈ, ਬਹੁਤ ਵਧੀਆ ਜੀ।
ਇਹ ਭਾਈ ਸਾਹਿਬ ਦੀਆਂ ਤਸਵੀਰਾਂ ਸਾਂਝੀਆਂ ਕਰ ਦਿੰਦਾ। ਇਹ ਭਰਾ ਬਟਾਲਾ ਗ੍ਰੰਥੀ ਤੇ ਪਹੁੰਚਿਆ ਜੀ ਬਟਾਲਾ ਸ਼ਹਿਰ 'ਚ, ਕਿਉਂਕਿ ਇਹ ਨਹੀਂ ਕਿ ਪੁਲਿਸ ਮੁਲਾਜ਼ਮਾਂ ਨੂੰ, ਜਿਹੜਾ ਵੀ ਬੰਦਾ ਮਿਲਦਾ ਹੈ, ਅਗਰ ਕੋਈ ਚਾਹੁੰਦਾ ਹੈ ਕਿ ਲੱਸੀ ਪੀਣਾ ਚਾਹੁੰਦਾ ਹੈ ਤੇ ਭਰਾ ਕੋਲ ਰੋਜ਼ ਬਟਾਲਾ ਚ ਆਉਂਦੇ ਨੇ। ਭਾਜੀ, ਰੋਜ਼ ਬਟਾਲੇ ਪਹੁੰਚਦੇ?
ਨਹੀਂ, ਦੂਜੇ ਤੀਜੇ ਦਿਨ ਆਉਂਦੇ ਆ, ਮਤਲਬ ਰੋਜ਼।
ਦੂਸਰੇ ਤੀਸਰੇ ਦਿਨ ਲੱਸੀ ਲੈ ਕੇ ਬਟਾਲੇ ਪਹੁੰਚਦੇ। ਅਗਰ ਪੀਣੀ ਹੋਵੇ ਤਾਂ ਤੁਹਾਨੂੰ ਭਰਾ ਨੇ ਹਸਲੀ ਪੁਲ ਤੋਂ ਲੈ ਕੇ ਗਾਂਧੀ ਚੌਂਕ 'ਚ ਲੱਭ ਜਾਣਾ, ਜਿੱਥੇ ਮਰਜ਼ੀ ਭਰਾ ਦੀ ਸਕੂਟਰੀ ਨੂੰ ਹੱਥ ਦੇ ਕੇ ਲੱਸੀ ਘਰ ਦੀ ਜ਼ਰੂਰ ਪੀ ਕੇ ਵੇਖਿਓ, ਕਿਉਂਕਿ ਤਰਸਦੇ ਹਾਂ ਆਪਾਂ ਸ਼ਹਿਰਾਂ 'ਚ ਰਹਿ ਕੇ ਕਿ ਘਰ ਦੀ ਪੰਜਾਬੀਆਂ ਦੀ ਲੱਸੀ ਪੀਣ ਨੂੰ ਦਿਲ ਕਰਦਾ ਹੈ। ਅੱਜ ਕੱਲ੍ਹ ਲੋਕੀ ਪੈਕਾਂ ਵਾਲੀ ਲੱਸੀ ਲੈ ਕੇ ਪੀਂਦੇ, ਪਰ ਜਿਹੜਾ ਇਹ ਆਨੰਦ ਤੇ ਪੂਰਾ ਆਨੰਦ ਆਉਂਦਾ ਪੀ ਕੇ, ਤੇ ਲੱਸੀ ਦਾ ਆਨੰਦ ਜ਼ਰੂਰ ਲੈਣਾ। ਜਿੱਥੇ ਭਰਾ ਟੱਕਰੇ, ਫੋਟੋ ਤੁਸੀਂ ਇੱਕ ਵਾਰੀ ਵੇਖ ਲਓ, ਝਾਤ ਮਾਰ ਲਓ, ਖਿਲਾਰ ਕੇ ਭਰਾ ਕੋਲ ਲੱਸੀ ਦਾ ਆਨੰਦ ਜ਼ਰੂਰ ਲੈਣਾ। ਤੇ ਅਗਲੀ ਅਪਡੇਟ ਦੇ ਨਾਲ ਜਲਦੀ ਮਿਲਾਂਗੇ ਜੀ ਚੰਗੀਆਂ ਖਬਰਾਂ ਲੈ ਕੇ ਬਟਾਲਾ ਸ਼ਹਿਰ ਤੋਂ। ਅਖਿਲ ਮਲਹੋਤਰਾ ਨਾਲ ਸਹਿਯੋਗੀ ਕਰਮਜੀਤ ਜੰਮਾ, ਧੰਨਵਾਦ।